ਤਾਂ ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ bhaana Sidhu ਬਾਈ ਬਾਰੇ, ਜਿਹੜਾ ਕਿ ਪੰਜਾਬ ਦੇ ਹੱਕਾਂ ਦੇ ਲਈ ਲੜਦਾ ਹੋਇਆ ਝੂਠੇ ਪਰਚਿਆਂ ਦੇ ਵਿੱਚ ਫਸ ਗਿਆ ਏ। ਤੇ ਪਰਚਾ ਕੋਈ ਇੱਕ ਅੱਧਾ ਨਹੀਂ, ਬਲਕਿ 4 ਤੋਂ 5 ਪਰਚੇ ਝੂਠੇ ਪਾਏ ਗਏ। ਤੇ ਕੀ ਗਲਤੀ ਭਾਨੇ ਸਿੱਧੂ ਦੀ ਸਿਰਫ ਇਹੀ ਸੀ ਕਿ ਉਹ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਹੱਕ ਦਵਾ ਰਿਹਾ ਸੀਗਾ? ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਸਾਰੇ ਹੀ ਪੰਜਾਬੀ ਆ ਚੁੱਕੇ ਨੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਗਟ ਕਰ ਰਹੇ ਨੇ ਆਪਣੇ ਧਰਨੇ ਲਾ ਕੇ ਵੱਖ-ਵੱਖ ਜਗ੍ਹਾਵਾਂ ਦੇ ਉੱਪਰ। ਤੇ ਇਹਨਾਂ ਹੀ ਚੀਜ਼ਾਂ ਨੂੰ ਵੇਖਦੇ ਹੋਏ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪ੍ਰਸ਼ਾਸਨ ਨੇ ਇਹ ਗੱਲ ਮੰਨੀ ਸੀ ਵੀ 10 ਫਰਵਰੀ ਤੱਕ ਭਾਨੇ ਸਿੱਧੂ ਦੀ ਰਿਹਾਈ ਕਰ ਦਿੱਤੀ ਜਾਵੇਗੀ ਤੇ ਨਾਲ ਹੀ ਉਹਨਾਂ ਨੇ 2-4 ਮੰਗਾਂ ਹੋਰ ਵੀ ਮੰਨੀਆਂ ਸੀ ਵੀ ਜਿਹੜੇ ਹੋਰ ਨੌਜਵਾਨ ਅਰੈਸਟ ਕੀਤੇ ਨੇ ਉਹਨਾਂ ਨੂੰ ਵੀ ਛੱਡ ਦਿੱਤਾ ਜਾਵੇਗਾ ਤੇ ਸਾਰੇ ਨੁਕਸਾਨ ਦੀ ਭਰਪਾਈ ਵੀ ਪ੍ਰਸ਼ਾਸਨ ਹੀ ਕਰੇਗਾ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਵੀ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਪੰਜਾਬੀ ਲੋਕਾਂ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿੱਥੇ ਕਿ ਉਹ ਇਹ ਗੱਲਾਂ ਵੀ ਸਾਹਮਣੇ ਰੱਖ ਰਹੇ ਨੇ ਵੀ ਸ਼ਾਇਦ ਆਪਣੇ ਨਾਲ 10 ਤਰੀਕ ਤੱਕ ਧੋਖਾ ਵੀ ਹੋ ਸਕਦਾ, ਜਾਣੀ ਕਿ ਵੀ ਉਹਨਾਂ ਦਾ ਕਹਿਣਾ ਗਾ ਵੀ ਸ਼ਾਇਦ ਆਪਾਂ ਨੂੰ bhaana Sidhu ਦੀ ਰਿਹਾਈ ਵੇਖਣ ਨੂੰ ਨਾ ਮਿਲੇ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਬਹੁਤ ਪਹਿਲਾਂ ਕਈ ਵਾਰ ਹੋ ਚੁੱਕੀਆਂ ਨੇ। ਤੇ ਤੁਹਾਡਾ ਕੀ ਕਹਿਣਾ ਇਸ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਉਹ ਵੀਡੀਓ ਤੁਸੀਂ ਅੱਗੇ ਵੇਖ ਸਕਦੇ ਹੋ।
ਸਰਕਾਰ ਤਾਂ ਮੁੱਕਰੂ ਮੁੱਕਰੂ, ਮੈਂ ਸ਼ਰਤ ਲਾਏ ਕਹਿਣਾ ਯਾਰ 10 ਨੂੰ ਜੇ।
ਮੈਨੂੰ ਨਹੀਂ ਲੱਗਦਾ ਵੀ ਭਾਨੇ ਸਿੱਧੂ ਨੂੰ 10 ਤਰੀਕ ਨੂੰ ਛੱਡਣਗੇ।
ਬਾਕੀ ਜੇਕਰ ਤੁਸੀਂ ਵੀ bhaana Sidhu ਨੂੰ ਸਪੋਰਟ ਕਰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਦੇ ਵਿੱਚ bhaana Sidhu ਬਾਈ ਦਾ ਨਾਮ ਜ਼ਰੂਰ ਲਿਖਿਓ।